ਹਾਂਜੀ ਯਾਰ, ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਲਓ ਮਿੱਤਰੋ, ਅੱਜ ਪੁਰਾਣੇ ਘਰੇ ਆਏ ਆ, ਭਾਪੇ ਨੇ ਮਾਰ ਲਈ ਐਂਟਰੀ। ਆਓ ਦੇਖੋ ਖੁੱਡੇ ਚੋਂ ਬਾਹਰ ਇੱਕ ਬੱਚਾ ਪਾਇਆ ਹੋਇਆ, ਦਿਖਾ ਤੇ ਕੈਮਰਾਮੈਨ ਉਹਨਾਂ ਬਾਈ।
ਓਏ ਆ ਕੈਮਰਾਮੈਨ ਮੈਂ ਹੀ ਉਹਨਾਂ, ਹੋਰ ਹੁੰਦਾ ਵੀ ਕੌਣ?
ਨਹੀਂ ਕਦੇ ਦੀਪ ਹੁੰਦਾ ਕਈ ਵਾਰ।
ਉਹ ਵੈਰਾਈਟੀਆਂ ਯਾਰ।
ਦਿਖਾ ਇਧਰ ਚੰਗੀ ਤਰ੍ਹਾਂ ਬਈ। ਆਹ ਦੇਖੋ ਲਾਲਚੀ ਨੇ। ਪਾਪਾ, ਕਿੰਨੇ ਬੱਚੇ ਆ ਟੋਟਲ? ਇੱਕ ਆ ਰਿਹਾ, ਇਹ ਵੀ ਤੁਹਾਨੂੰ ਦਿਖਾਉਣੇ।
ਇਹ ਆਲੀ ਕਪਾਲੀ ਵਾਲਾ।
ਹਾਂ, ਲਿਆ ਦਿਖਾ।
ਜੱਟ ਲਿਖਦਾ ਤੇ ਫਿਰ ਆਧਾਰ ਕਾਰਡ ਬੰਨਦਾ।
ਨਹੀਂ ਠੀਕ ਆ, ਉਹ ਦੂਜਾ ਵੀ ਫੜ ਕੇ ਦਿਖਾ।
ਉਹ ਲਾਲਚੀ ਦਾ ਸ਼ਾਹ ਖਾ।
ਆਹ ਪਰਲਾ ਤੇ ਇਹ ਮਈ ਇਹਨਾਂ ਦੇ ਇਹਦੇ ਮਾਂ ਪਿਓ ਦਿਖਾਉਣੇ ਤੁਹਾਨੂੰ।
ਆ ਵੇਖ ਤੇ ਕਿੰਨਾ ਸੋਹਣਾ ਹੈ।
ਹੈਂ, ਇੱਕ ਹੀ ਆ, ਹਾਂ, ਲਾਲ ਜਿਹਾ ਖੰਭ। ਮੁਖੜਾ ਤੋਂ ਦਿਖਾ ਬਈ। ਇਹਦੇ ਨਾਲ ਤੁਹਾਨੂੰ ਮਾਂ ਪਿਓ ਦਿਖਾਉਣੇ ਹੁਣ ਇਹਦੇ।
ਆਖੇ ਤੋਂ ਆਖੇ ਤੋਂ ਆਖੇ ਤੋਂ ਮਿਲਾ।
ਪਾ ਦੇ ਇਹਨੂੰ ਜਾਲ 'ਚ, ਕੁੰਡੀ 'ਚ ਲਾ ਦੇ ਮੜੀ ਜੀ। ਲਿਆਓ ਜੀ, ਹੁਣ ਤੁਹਾਨੂੰ ਦਿਖਾਈਏ। ਅੱਛਾ, ਦੁਬਾਰਾ ਅੰਡੇ ਧਰ ਲਏ ਭੇੜੀ ਨੂੰ ਨੇ ਬਾਈ।
ਇੱਧਰ ਇੱਕ ਹੀ ਜੋੜਾ,
ਹਾਂ, ਬਸ ਆਹੀ ਆ, ਆਹੀ ਤੈਨੂੰ ਮੈਂ ਕਹਿੰਦਾ ਇਹਨਾਂ ਦੇ ਬੱਚਾ ਲਾਲਚੀ ਨੇ।
ਇੱਧਰ ਜੋੜੇ ਪਾੜੇ ਆ ਕਿ ਲੱਗੇ ਆ?
ਬਾਰੀ ਲਾ ਦੇ ਬਾਈ, ਉਹਨੇ ਲਾਈ ਰੱਖੀ ਬਾਈ। ਆਹ ਦੇਖ ਲਓ,
ਬਾਰਾਂ ਮਹੀਨੇ ਕੀ ਲੈਣ ਵਾਲੇ ਆ ਇਹ?
ਅੱਛਾ ਅੱਛਾ,
ਲਓ ਜੀ, ਠੀਕ ਹੈ ਜੀ। ਇਹ ਦੋਨੇ ਸ਼ਾਖ ਹੀ ਆ ਲਾਲਚੀ ਨੇ, ਇਹਨਾਂ ਦੇ ਆਂਡੇ ਆ ਧਰੇ ਪਏ, ਤੁਹਾਨੂੰ ਪਤਾ ਹੀ ਆ। ਖੋਲ ਦੇ, ਕੁੰਡਾ ਲਾਈ ਜਾਂਦਾ ਨੂੰ ਨਾ ਯਾਰ। ਆਹ ਦੇਖ ਲਓ, ਖੋਲ ਦੇ ਯਾਰ।
ਨਹੀਂ, ਮੈਂ ਇੱਧਰ ਹੀ ਉਹ ਦੇਖਦਾ ਸੀ।
ਪਾਲੀ ਕੇ ਪਾਲੀ, ਮੈਂ ਇੱਧਰ ਦੇਖ ਕੇ ਉਹਨਾਂ ਤੇ ਬਾਹਰ ਲਾ ਦੇ ਬਾਈ। ਡੱਬੀਆਂ ਭੂਰੀਆਂ ਚੈੱਕ ਕਰੋ। ਲਾ ਲਾ ਦੇ, ਆ ਵੀ ਲਾ ਦੇ। ਚੱਲ ਮਾੜਾ ਜਿਹਾ ਖੋਲ ਕੇ ਰੱਖ, ਕੋਈ ਨਹੀਂ ਕੋਈ ਨਹੀਂ। ਇੱਧਰ ਦੇਖੋ ਬਾਈ, ਆਪਾਂ ਅੰਡੇ ਗਿਣਦੇ ਅੱਜ। ਇੱਕ, ਦੋ ਤੇ ਤਿੰਨ, ਚਾਰ ਤੇ ਪੰਜ, ਛੇ, ਸੱਤ, ਆਓ ਪਿਆ ਰੱਤੀ ਜੀ ਕੋਲੇ ਅੱਠ, ਓਏ ਓਏ ਨੌ, ਦਸ, ਗਿਆਰਾਂ ਤੇ ਬਾਰਾਂ ਤੋਂ ਡੱਬੀ ਕੋਲੇ ਬਾਰਾਂ ਤੇਰਾਂ ਅੰਡੇ ਆ, ਵੇਖ ਲਓ, ਐਵੇਂ ਹੀ ਧਰੇ ਵੇ ਆ। ਤੇ ਇੱਕ ਨਾ ਆਹ ਬੱਚਾ ਵਾ, ਆਹ ਵਾਲਾ ਨਾ ਰੱਤਾ ਭੂਰਾ ਜਿਹਾ, ਇਹ ਆਓ ਆਂਡੇ ਤੇ ਬਹਿੰਦਾ ਵਾ, ਹਜੇ ਹੈ ਬੱਚਾ ਵਾ। ਆਹ ਵਾਲੇ ਆਂਡੇ ਤੇ ਦੇਖ ਲਓ, ਐਂ ਆ ਬਈ kabootaran ਦਾ। ਉਹ ਬਾਰੀ ਖੋਲ ਕੇ ਤੁਸੀਂ ਦੋਨੇ ਹੀ ਉੱਠ ਗਏ ਉਹ ਭਰਾਵੋ। ਯਾਰ, ਇਹਨਾਂ ਦਾ ਕੰਮ ਦੇਖ ਲਓ। ਆਪਣੇ ਨਾ ਇੱਥੇ ਕੁੰਡੀ ਜੀ ਬਣਾਈ ਵੇ, ਇਹਦਾ ਮੇਖ ਨੂੰ ਲਾ ਲੈਂਦਾ ਹੁੰਦਾ, ਦੇਖੀ ਤੇ ਇਹ। ਓਹੋ, ਆ ਦੇਖੋ, ਐ ਲਾਉਣੀ ਪੈਣੀ ਉਹ ਸਿਸਟਮ ਇੱਥੇ। ਆ ਦੇਖੋ, ਠੀਕ ਹੈ ਜੀ। ਹੁਣ kabootar ਨਹੀਂ ਕੋਈ ਨਿਕਲਦਾ। ਹਾਂ ਹਾਂ, ਆ ਗਿਆ ਆ ਗਿਆ। ਆ ਦੇਖੋ ਬਈ, ਕਰੋ ਚੈੱਕ, ਚਿੱਟੀਆਂ ਦੇ ਪੂਰੇ ਪੂਰੇ ਹੈਗੇ ਆ ਤਿੰਨ, ਨਹੀਂ ਇੱਕ ਰੱਤੀ ਆ ਸੱਚ।
ਜਿਵੇਂ ਆਟਾ ਤੋੜਦਾ ਹੁੰਦਾ ਇੱਕ ਰੱਬ ਨੇ।
ਕਿਹਨੇ? ਨਹੀਂ ਨਹੀਂ, ਆ ਜਾ ਵੇਖ ਲਾ ਲੈ। ਉਹ ਖੜਦੀ ਖੜਦੀ ਉਹ ਲਾਈ ਵੀ ਆ ਕੁੰਡੀ।
ਆ ਵੇ ਤੇ ਬੈਠਾ
ਪੂਰਾ ਹੀ ਆ, ਪੂਰਾ ਪੂਰਾ ਹੀ ਆ, ਉਹੀ ਜੁਮੇ ਪਾਈ ਜਾਣਾ।
ਪੂਰਾ ਹੀ ਆ।
ਬਾਰੀਆਂ ਖੁੱਲੀਆਂ ਛੱਡੀ ਬੈਠੇ ਹੋ ਤੁਸੀਂ।
ਉਹੀ ਤਾਂ ਗੱਲ ਆ। ਆ ਵੀ ਆ ਪੂਰਾ ਬਹਿ ਗਿਆ ਨਾ ਸ਼ਾਖਾ ਬਾਈ। ਉਹ ਦੇਖੋ, ਇਹਦੀ ਗੱਲ ਕਰਦਾ ਸੀ। ਇੱਕ ਉਹਦੇ ਡੱਬੀ ਧਰੀ ਬੈਠੀ ਆ ਦੋ
ਭੂਰੀ ਤੇ ਨੀਲੀਆਂ ਸਾਰੀਆਂ ਕੱਢ ਕੇ ਲਿਆਉਣੀਆਂ ਅੱਜ ਆਪਾਂ ਨੂੰ।
ਬਾਹਰ ਜਾਲ ਚ ਪਾਈ ਹੈ ਨਾ।
ਹਾਂ, ਜਾਜ ਪਾਵਾਂ।
ਬੱਚੇ ਉੱਤੇ ਬੈਠਾ ਦੇ ਜਾਲ ਦੇ।
ਆਹੋ,
ਇਹ ਬਣੇ ਲਾ ਦੇ ਅੰਦਰੋਂ ਬਾਹਰੋਂ ਲਾ ਦੇ ਲਾ ਦੇ।
ਫੜ ਕੇ ਲਈ ਤੂੰ।
ਮੈਂ ਲਿਆਉਣਾ। ਆਹ ਦੇਖੋ ਬਾਈ, ਠੀਕ ਹੈ ਜੀ, ਇਹਦੀ ਗੱਲ ਕਰਦਾ। ਦੋ ਆਂਡੇ ਆ ਪਏ ਬਾਈ, ਦੋ ਉਹ ਪਏ, ਇੱਕ ਇਹਦੇ ਥੱਲੇ, ਇੱਕ ਉਹ ਪਰੇ ਉੱਥੇ ਕਜੇ ਪਿਆ, ਇੱਕ ਦੋ ਕੁੰਡੇ 'ਚ ਵੀ ਆ ਉਹਦੇ। ਬੈਠੇ ਰਹੋ ਬੈਠੇ ਰਹੋ। ਅੰਦਰ ਨੂੰ ਤਾਂ ਦੀਂਦਾ ਯਾਰ। ਮੈਂ ਵੈਸੇ ਫਲੈਸ਼ ਤਾਂ ਔਨ ਕੀਤੀ ਵੀ ਆ ਫੋਨ ਦੀ ਤੇ, ਪਰ ਫਿਰ ਵੀ ਦੀਂਦਾ ਮਾੜਾ ਮਾੜਾ। ਰੋਸ਼ਨਦਾਨ ਕਾਫੀ ਹੈ ਨਾ। ਇੱਕ ਤਾਂ ਇੱਧਰ ਆ, ਆ ਥੱਲੇ ਵੀ ਇੱਟਾਂ ਕੱਢੀਆਂ, ਇੱਧਰ ਵੀ ਇੱਟਾਂ ਕੱਢੀਆਂ, ਉੱਧਰ ਰੋਸ਼ਨਦਾਨ ਆ, ਪਿੱਛੇ ਵੀ ਆ ਇੱਟਾਂ ਕੱਢੀਆਂ ਹੋਈਆਂ। ਮਾਹੌਲ ਤਾਂ ਪੂਰਾ ਡੱਬ ਗਿਆ। ਜਾ ਆਂਡੇ ਤੇ ਬਹਿ ਜਾ। ਪਤਾ ਨਹੀਂ ਇਹਦੇ ਆਂਡੇ, ਪਤਾ ਨਹੀਂ ਕਿਹਦੇ ਦੂਜੀ ਦੀ ਆ, ਇਹਦੇ ਆ, ਪਰ ਇਹਦੇ ਆ। ਆ ਵੇਰੀ ਇਹ ਡੱਬੀ ਦੇ ਆਂਡੇ ਆ। ਤੇ ਪਾਪਾ ਕਹਿੰਦਾ ਸਾਰੀਆਂ ਬਾਹਰ ਪਾਉਣੀਆਂ ਇਹ, ਇਹਨਾਂ ਨੂੰ ਬਾਹਰ ਕੱਢਦੇ ਆ, ਫਿਰ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ। ਓਕੇ ਜੀ। ਲਓ ਜੀ, ਨੀਲੀ ਰਹਿ ਗਈ ਹੈ, ਇਹ ਆਪਾਂ ਫੜ ਲਈ ਹੈ। ਦਰਵਾਜ਼ਾ ਦਿੰਨੇ ਆ ਲਾ। ਆ ਦੇਖੋ ਤਾਂ ਥੱਲੇ ਸਿਸਟਮ ਪਾਪੇ ਨੇ।
ਮੈਂ ਬੱਚਾ ਹੈ
ਨੀਲੀ ਉਹ ਜਿਹੜੀ ਉਧਰ ਉੜਦੀ ਹੁੰਦੀ ਸੀ।
ਆ ਉਹ।
ਹੋਰ ਆ ਸੱਟ ਗਲਾਸ ਜਿਹਾ ਇੱਧਰ ਆ, ਦਿਖਾ ਇਹਨੂੰ ਚੰਗੀ ਤਰ੍ਹਾਂ ਇੱਧਰ ਹੋ ਕੇ।
ਨਹੀਂ, ਇਹ ਕਦੋਂ ਉੜਦੀ ਹੁੰਦੀ ਸੀ ਉੱਧਰ? ਅੱਛਾ, ਗੁਲਾਬੀ ਗਾਸ ਵਾਲੀ।
ਉੜਦੀ ਹੁੰਦੀ ਸੀ। ਅੱਖਾਂ ਦਿਖਾਈ ਮਣੇ ਤਾਂ ਚੱਕ ਕੇ। ਅੱਖੀਆਂ ਜੈਰੀ ਵੇ ਰੂਪ ਕੁੜੀ ਦਾ। ਲਓ ਜੀ,
ਅੱਖਾਂ ਚਿੱਟੀਆਂ, ਗੋਲੀ
ਇਹ ਪਾਪੇ ਵਾਲੀ ਗੋਲੀ ਆ ਬਾਈ। ਛੱਡ ਇਹਨੂੰ ਜਾਲ 'ਚ। ਅੱਜ ਤੁਹਾਨੂੰ ਸਟਾਕ ਦਿਖਾਉਨੇ ਆ ਪਾਪੇ ਦੇ ਨੀਲੀਆਂ ਦਾ, ਡੱਬੀਆਂ ਦਾ, ਰੱਤੀਆਂ ਦਾ।
ਤੇ ਪਾਪੇ ਦੇ ਡੱਬੇ
ਕੈਮਰੇ ਤੇ ਮਿੱਟੀ ਪੈ ਗਈ। ਇੱਕ ਪਾਪੇ ਦੇ ਹੱਥ 'ਚ ਡੱਬੀ। ਠੀਕ ਹੈ ਜੀ।
ਮੱਗਰ।
ਸਾਰੇ ਬੱਚੇ ਦੋਨੇ ਤਾਂ ਪਾਲੇ, ਇੱਥੇ ਰੱਖ ਲਏ। ਤੇ ਹੁਣ ਕੱਲੀ ਕੱਲੀ ਤੁਹਾਨੂੰ ਚੈੱਕ ਕਰਾਉਨੇ ਆ। ਪਾਪਾ ਚੈੱਕ ਕਰਾਊਗਾ, ਮੈਂ ਕਹਿੰਦਾ ਦੱਸੂਗਾ ਕਹਾਣੀ ਨਾਲੇ ਕਿਹਦੀ ਕਿਹੜੀ ਆ।
ਨਹੀਂ, ਮੈਂ ਤਾਂ ਦੇਖ ਲਾਂ।
ਤੂੰ ਆ ਸ਼ਾਮੂ ਚੈੱਕ ਕਰ ਲਾ ਉਹਨਾਂ ਟਾਈਮ, ਕੋਈ ਚੱਕਰ ਨਹੀਂ। ਫੜ ਪਾਪਾ ਕੱਲਾ ਕੱਲਾ ਜਾਨਵਰ ਤੇ ਦੱਸ ਕਹਾਣੀ।
ਆਣੀ ਆ ਦੋਨੇ ਡੱਬੀਆਂ।
ਓਏ ਆ ਗਈ, ਉਹ ਉੱਡ ਗਿਆ ਬੱਚਾ।
ਜਿਹੜਾ ਉੱਡ ਗਿਆ।
ਉਹ ਮੌਜ ਉਹਨਾਂ ਨੇ। ਆਹੋ ਓਏ ਉਹ ਕਰ, ਐ ਤੇ ਬੰਨ ਲਾ, ਨਹੀਂ ਜਾਲ ਉੱਚਾ ਕਰ ਲਾ। ਆ
ਨਹੀਂ ਨਹੀਂ ਨਹੀਂ, ਨਹੀਂ ਜਾ ਕੇ ਸਾਰਾ ਹੋਣਾ ਜਾ ਭਲਾ।
ਜਾ
ਬਾਰੀ ਪਾਪਾ ਲਾਈ ਨਹੀਂ। ਆਹੋ ਐ ਜੇ ਹੋਰ ਹੀ ਨਾ ਜੱਬ ਖੜਾ। ਓਏ ਉੱਡ ਤਾਂ ਨਹੀਂ ਖੜਾ,
ਫਟ ਜਾ।
ਚਿੜੀ ਆ ਤਾਂ ਕੋਈ ਬੈਠਾ ਤਾਂ ਹੈ ਕੋਠੀ ਤੇ।
ਜਾ ਜਾ।
ਬੱਚਾ ਉੱਡ ਗਿਆ ਯਾਰ ਪੂਰਾ ਜਿਹਾ, ਕੰਮ ਕਰੜਾ ਹੋ ਗਿਆ। ਛੱਡ ਦੇ ਮਿਸਤਰੀ, ਦੋ ਦੋ ਕਰਕੇ ਅੰਦਰ ਹੀ ਛੱਡ ਦੇ, ਮੈਂ ਵੇਖਦਾ ਉਹਨਾਂ ਟਾਈਮ। ਆ ਨਹੀਂ ਛੱਡਣੇ
ਛੱਡਣੀ ਆ ਵੀ।
ਬਾਈ ਯਾਰ, ਵੀਡੀਓ ਦੇ ਚੱਕਰਾਂ 'ਚ ਨਾ ਉਹ ਬੱਚਾ ਰੱਤਾ ਹੈ ਜਿਹੜਾ ਉਹ ਨਿਕਲ ਗਿਆ, ਤੇ ਉਹਨੂੰ ਹੁਣ ਵੇਖਣ ਚੱਲਦੇ ਆ ਉਧਰ ਕੋਠੀਆਂ ਲਈ ਇੱਧਰ ਡਿੱਗ ਪਿਆ ਵਾ। ਜੇ ਮਿਲ ਗਿਆ ਤਾਂ ਵਾਹਿਗੁਰੂ ਕਰੇ ਮਿਲ ਜੇ ਯਾਰ, ਹਨਾ, ਚੰਗੇ kabootar ਆਂ ਸੀਗਾ। ਉਹਨੂੰ ਵੇਖਣ ਚੱਲਦੇ ਨੂੰ ਨਾ ਮੋਟਰਸਾਈਕਲ ਲੈਣ ਗਿਆ ਵਾ, ਆਵੇ ਆਉਂਦਾ ਹੋਣਾ ਇੱਥੇ ਕਦੇ।
ਕਿੱਥੋਂ ਮੋਟਰਸਾਈਕਲ ਲਾਉਣ ਲੱਗਾ ਇਹ ਇੱਧਰ ਲੱਭਣਾ, ਇੱਧਰ ਕੋ ਦਿਖਿਆ ਨਹੀਂ ਹੁਣ। ਚਲੋ ਕਿੱਧਰ ਓਏ ਆ ਵੀ ਜਾਂਦਾ ਵੇ, ਲੈ ਆਇਆ।
ਲਓ ਵੀ ਬਾਈ, ਘਰੇ ਅਸੀਂ ਆ ਗਏ ਆ ਤੇ ਯਾਰ ਬੱਚਾ ਉੱਡ ਗਿਆ। ਬੱਚਾ ਪਲਾਟਾ ਪਲੂਟਾ 'ਚ ਵੜ ਕੇ ਅਸੀਂ ਮੋਟਰਸਾਈਕਲ ਕਦੇ ਕਿੱਧਰ ਦੀ ਬਾੜ ਕਦੇ ਕਿੱਧਰ ਦੀ, ਤੇ ਬੱਚਾ ਨਹੀਂ ਯਾਰ ਦਿਸਿਆ। ਪਾਪੇ ਦਾ ਵਿਚਾਰੇ ਦਾ ਮਨ ਟੁੱਟ ਗਿਆ ਹਨਾ, ਕਹਿੰਦਾ ਨਸਲ ਨੂੰ ਰੱਖੇ ਵੇ ਸੀਗੇ ਬੰਦ ਕਰਕੇ ਹਨਾ, ਇੱਕ ਉੱਡ ਗਿਆ, ਸ਼ਾਹ ਅੱਖਾਂ 'ਚ ਰਹਿ ਗਿਆ, ਦੂਜੇ ਚਿੱਟਾ। ਬਾਕੀ ਜੇ ਮਿਲ ਗਿਆ ਹਨਾ ਤਾਂ ਬਾਹਲੀ ਚੰਗੀ ਗੱਲ ਆ। ਬਾਕੀ ਜੇ ਕੋਈ ਯਾਰ ਨੇੜੇ ਤੇੜੇ ਦਾ ਵੀਡੀਓ ਦੇਖ ਰਿਹਾ ਮੇਰਾ ਬਾਈ, ਜ਼ਰੂਰ ਪਹੁੰਚਾਉਣ ਦੀ ਕਿਰਪਾਲਤਾ ਕਰਿਓ। ਰੱਤਾ ਵਾ ਪੂਰਾ, ਸ਼ਾਹ ਅੱਖਾਂ ਵਾ ਪੱਠਾ, ਜੇ ਹੋਇਆ ਨਾ ਮੌਜਾ ਵਾ, ਤੇ ਬਾਈ ਬਣਾ ਜ਼ਰੂਰ ਪਹੁੰਚਦਾ ਕਰ ਦਿਓ। ਠੀਕ ਹੈ ਜੀ, ਬਾਕੀ ਦੇਖਦੇ ਹਾਂ ਆਪਾਂ ਸ਼ਾਮ ਤੱਕ ਦੀ ਉਡੀਕ ਕਰਦੇ ਹਾਂ। ਛਤਰੀ ਵੀ ਅਸੀਂ ਤਾਂ ਜਾਲ ਵੀ ਲਾਤਾ ਸੀਗਾ ਮਿੰਟੋ ਮਿੰਟ ਉੱਧਰ ਹੀ, ਇੱਕ ਛਤਰੀ ਦੇ ਬੰਨ ਕੇ ਭੜਕਾਉਣ ਲੱਗੇ ਪਰ ਨਹੀਂ ਆਇਆ ਯਾਰ, ਮੈਂ ਉੱਧਰ ਹੀ ਲੰਘ ਗਿਆ, ਉੱਧਰ ਡਿੱਗ ਪਈ, ਤੁਹਾਨੂੰ ਦਿਖਾਉਣਾ ਮੈਂ। ਇਹ ਆਹ ਨਹੀਂ ਇਹਨੇ ਦੋ ਟੈਂਕੀਆਂ ਪੰਗਾਂ, ਇਹਦੇ ਮਗਰਲੇ ਪਾਸੇ ਕਦੇ ਡਿੱਗ ਪਿਆ ਸੀ। ਇਹ ਦੇਖ ਦੂਖ ਕੇ ਲੱਭ ਲੁੱਭ ਕੇ ਅਸੀਂ ਮੁੜਿਆ ਪਰ ਸਾਨੂੰ ਨਹੀਂ ਦਿਸਿਆ ਯਾਰ। ਆਹ ਤਾਂ ਨਹੀਂ ਆ ਗਿਆ ਗੋਲਾ, ਹੁਣ ਉਹਨਾਂ ਹੀ ਬੱਚਾ ਉਡਾਈ ਬੈਠਾ ਇੱਕ।